ਅੱਜ ਦੀ ਜਿਹੜੀ ਇਹ ਕਤਰਤਾ ਵਾ ਜੀ ਇਹ ਥੋੜੇ ਦਿਨ ਪਹਿਲਾਂ ਯਾਰ ਮਾਨੂੰ ਮੋਬਾਈਲ ਕਿਹਾ ਨੋ ਲਓ ਲੋ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ ਨਰ ਹਰਮੀਰ ਬਾਗਮਾਏ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਬਣਦੇਗਾ ਉਹ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਆ ਕਈ ਵਾਰੀ ਬਹੁਤ ਮਜ਼ਾਕੀਆ ਦਿਖਾਈ ਜਾਂਦੇ ਆ ਕਈ ਵਾਰੀ ਸਿੱਖਾਂ ਦੇ ਕਿਰਦਾਰ ਉਦਾਂ ਨਹੀਂ ਦਿਖਾਈ ਜਾਂਦੇ ਜੋ ਅਸਲ ਦੇ ਵਿੱਚ ਨੇ ਇੱਕ ਸਿੱਖ ਦਾ ਕਿਰਦਾਰ ਹੈਗਾ ਇੱਕ ਦੇ ਇਹ ਰੋਜ਼ਨਾ ਦੂਜਾ ਇਵੇਂ ਐ ਜੀ ਪੀ ਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ ਸਕਦਾ ਕੋਈ ਗੁਰੂ ਪਰਵਾਰ ਦੇ ਕਿਰਦਾਰ ਨਹੀਂ ਕਰ ਸਕਦਾ ਕੋਈ ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ ਉਹਨਾਂ ਦਾ ਕਿਰਦਾਰ ਨਹੀਂ ਕਰ ਸਕਦਾ ਪਰ ਕੁਝ ਸਮੇਂ ਤੋਂ ਇਹੋ ਜੀਆਂ ਕੁਝ ਕੋਸ਼ਿਸ਼ਾਂ ਹੋਈਆਂ ਉਹਦੇ ਤੇ ਵਿਵਾਦ ਹੋਇਆ ਭਾਵੇਂ ਕਿ ਐ ਜੀ ਪੀ ਸੀ ਦੇ ਸਪਸ਼ਟ ਮਤੇ ਨੇ ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ ਦੂਜਾ ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਜੀ ਤੇ ਉਹਦੇ ਵਿੱਚ ਕੋਈ ਵੀ ਗੜਬੜਨਾ ਹੋਵੇ ਪੂਰੀ ਚੈੱਕ ਹੋਵੇ ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਹੁੰਦਾ ਵੀ ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ ਉਹ ਜਦੋਂ ਫਿਲਮ ਬਣੀਆਂ ਉਦੋਂ ਵੀ ਪਹਿਲਾਂ ਅੱਧ ਵਿੱਚ ਵੀ ਅਖੀਰ ਤੇ ਵੀ ਤੇ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰ ਤੇ ਨਹੀਂ ਦਿਖਾਇਆ ਗਿਆ ਉਹ ਚੈੱਕ ਕਰਦੇ ਆ ਉਹ ਸੈਂਸਰ ਉਹਨਾਂ ਰੱਪਨਾਈ ਆ ਉਹ ਫਿਰ ਫਿਰ ਮਨਜ਼ੂਰ ਹੁੰਦੀ ਆ ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇ ਸਿੱਖਾਂ ਦੇ ਕਿਰਦਾਰ ਤੇ ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਤਾਂ ਸਾਨੂੰ ਪਤਾ ਹੀ ਨਾ ਹੋਵੇ ਉਸ ਕਰਕੇ ਅਸੀਂ ਚਾਹੁੰਦੇ ਆਂ ਕਿ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ ਦਿਕਤਰਤਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਚ ਐਸਜੀਪੀਸੀ ਕਿਉਂਕਿ ਇਹ ਤੇ ਪਹਿਲਾਂ ਵੀ ਮਥੇ ਪਾਏ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਨੇ ਆ ਕਿ ਕੋਈ ਨਾ ਕੋਈ ਹੱਲ ਜਿਹੜਾ ਉਹ ਕਢ ਲਿਆ ਜਾਵੇ ਅੱਜ ਪਹਿਲੀ ਤੇ ਪੋਲੀਟੀ ਮੀਟਿੰਗ ਆ ਜਿਹਦੇ ਵਿੱਚ ਵਕ ਵਕ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ ਇਹ ਅੱਜ ਤੇ ਵਿਚਾਰ ਹੀ ਲੈ ਜਾਣੇ ਆ ਲਿਖਤੀ ਵੀ ਲੈ ਜਾਣੇ ਆ ਆਪਾਂ ਸੁਣਾਂਗੇ ਵੀ ਉਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ ਜਿਵੇਂ ਸਾਡੀ ਮਰਿਆਦਾ ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ ਇਹ ਸਭ ਸਕ੍ਰਿਪਟ ਦੇ ਸਾਰੇ ਦੇਖੀ ਜੇ ਕਿ ਸਭ ਤੋਂ ਪਹਿਲਾਂ ਕਿ ਫਿਲਮ ਬਣਨ ਤੋਂ ਬਾਅਦ ਇਹ ਸਾਰੀ ਜਿਹੜੀ ਮੈਂ ਕਹਿੰਦਾ ਜੀ ਪਹਿਲਾਂ ਚਾਹੀਦਾ ਤੇ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ ਔਰ ਉਹਦੇ ਤੋਂ ਬਾਅਦ ਕੋਈ ਚੀਜ਼ ਹੀ ਨਾ ਹੋਵੇ ਉਹਦੇ ਤੋਂ ਬਾਅਦ ਵੀ ਅੱਜ ਤੱਕ ਵੀ ਅਖੀਰ ਤੇ ਵੀ ਬਾਕੀ ਤੇ ਅਜੇ ਤਾਂ ਪੰਜ ਸੁਧਾਲਣੇ ਹਨ ਨਾ ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ ਫਿਰ ਉਹਦਾ ਮੰਥਨ ਹੋਊਗਾ ਪਰ ਦੇਖੋ ਜਿਵੇਂ ਰੌਲਾ ਨਾ ਵੀ ਅਹੀਂ ਕੋਈ ਫਿਲਮਾਂ ਬੰਦੀ ਕਰ ਦੇਣੀਆ ਐਂ ਦਾ ਕੋਈ ਹੈ ਨਹੀਂ ਆ ਪਰ ਕੁਝ ਚੀਜ਼ਾਂ ਸਪਸ਼ਟਾ ਉਹਦੇ ਤੇ ਮੈਂ ਅੱਜ ਵੀ ਸ਼ੁਭਾਸ਼ਤਾ ਬਾਦਤਵੀ ਆ ਗੁਰੂ ਸਾਹਿਬ ਗੁਰੂ ਪਰਿਵਾਰ ਗੁਰੂ ਕਾਲ ਦੇ ਸ਼ਹੀਦ ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ ਉਹ ਕਿਸੇ ਨੂੰ ਹੱਕ ਹੀ ਨਹੀਂ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਅਜੇ ਇਨਸਾਨ ਆਪਾਂ ਸਾਰੇ ਜਾਣਦੇ ਆ ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ ਜੀ ਇਕ ਪਿਤਾ ਇੱਕ ਸਕੇ ਹਮਬਾਰਕ ਤੂੰ ਮੇਰਾ ਗੁਰਹਾਈ ਗੁਰੂ ਦਾ ਉਪਦੇਸ਼ ਆ ਮਾਨਸ ਕੀ ਜਾਤ ਸਭੈ ਇਕ ਹੈ ਪਹਿਚਾਨ ਬੋਦਾ ਵੀ ਸਿਧਾਂਤ ਆ ਤਾਂ ਕਈ ਬੱਚੇ ਇੱਥੇ ਆ ਮਾਵਾ ਉਧਰ ਚਲ ਗੀਆਂ ਮਾਵਾ ਉਧਰ ਰਾ ਬੱਚੇ ਇੱਥੇ ਰਹਿ ਗਏ ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾਂ ਨੂੰ ਬੱਚੇ ਚਾਹੀਦੇ ਆ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਦਰ ਤੇ ਖੜਾ ਆ ਮੈਂ ਗੁਰੂ ਅਕੀਰਦਸ ਕਰਦਾ ਸੱਚੇ ਪਾਤਸ਼ਾਹ ਇਹੋ ਜੇ ਮੌਕੇ ਕਦੀ ਵੀ ਨਾ ਬਣਨ ਲੋਕ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਇਤفاق ਦੇ ਨਾਲ ਰਹਿਣ ਦੂਜਾ ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਹੀ ਜੀ ਪਰ ਜਦੋਂ ਉੱਥੇ ਪਰਮਾਣੂ ਡਿੱਗੇ ਹੀ ਅੱਜ ਤੱਕ ਵੀ ਉੱਥੇ ਬੱਚੇ ਅਪਾਜ ਜਾਂਦੇ ਆ ਕਿੰਨਾ ਨਾਸ਼ ਹੋਇਆ ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ ਉਹ ਮਨੁੱਖਤਾ ਲਈ ਘਾਤਕਾ ਇਨਸਾਨੀਅਤ ਲਈ ਘਾਤਕਾ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਪਾਤਸ਼ਾਹ ਇਹੋ ਜੀਆਂ ਜੰਗਾਂ ਕਦੀ ਨਾ ਹੋਣ ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ ਕਿਤੇ ਵੀ ਕੋਈ ਕਤਲੋਗਾਰਤ ਨਾ ਹੋਵੇ ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖਿੱਤਾ ਇਸ 바ਸਿਓ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ ਇਹ ਖਿਤਾਬ ਤੇ ਮੁਹੱਬਤ ਦਾ ਪ੍ਰੇਮ ਦਾ ਪੈਗਾਮ ਦਿੰਦਾ ਜਿਹੜੀਆਂ ਸਾਡੇ ਬੱਚੇ ਕੁਝ ਇੱਧਰ ਰਹਿ ਗਏ ਆ ਕੁਝ ਉੱਧਰ ਆ ਮਾਵਾ ਮੈਂ ਗੁਰੂ ਅਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮੇਰ ਕਰਨ ਉਹ ਫੇਰ ਮਿਲਣ ਕਈ ਵਿਚਾਰੇ ਇਲਾਜ ਕਰਾਉਣ ਆਏ ਆ ਤੇ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ ਉੱਥੇ ਦੇਹਨ ਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ ਸਰਕਾਰਾਂ ਨੂੰ ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਇਹਦੇ ਤੇ ਸੋਚਣਾ ਚਾਹੀਦਾ ਸਰਦਾਰ ਸਾਹਿਬ ਇੱਕ ਪਾਣੀਆਂ ਦਾ ਬਹੁਤ ਵੱਡਾ ਮਸਲਾ ਹੈ ਭਾਈ ਕਨਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ ਨੈਪ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ ਉਹਨਾਂ ਨੇ ਕਿਹਾ ਕਿ ਭਾਈ ਕਨਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬੋਤੀ ਪਾਣੀ ਦੀ ਪੀਣ ਦੀ ਲੋੜ ਹੈ ਸਾਨੂੰ ਦਿੱਤਾ ਜਾਵੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਜੀ ਦੇਖੋ ਸਰਦਾਰ ਜੀ ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ ਹਾਂ ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਿੱਤੀ ਆਪਾਂ ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ ਦੂਜੀ ਗੱਲ ਰਿਪੇਰੀਅਨ ਲਾਓ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਪਿਛੇ ਜੇ ਹੜ ਆਏ ਪਾਣੀ ਖੁੱਲਾ ਛੱਡਦਾ ਇਹਨਾਂ ਨੇ ਤੇ ਡੁੱਬਿਆ ਕੌਣ ਪੰਜਾਬ ਡੁੱਬਾ ਰੋਪੜ ਡੁੱਬਾ ਇਹ ਗੱਲ ਠੀਕ ਨਹੀਂ ਆ ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ ਹਾਂ ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ ਵਾਧੂ ਜਾ ਰਿਆ ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀਲੇ ਤੇ ਤਾਂ ਨਹੀਂ ਮੁੱਕਦਾ ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ ਆਪਣੀਆਂ ਜ਼ਮੀਨਾਂ ਬੰਜਰ ਇਹ ਵੀ ਤੇ ਮਨੁੱਖੀ ਆ ਨਾ ਇੱਥੇ ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ ਇੱਥੇ ਸਾਡੇ ਹਿੰਦੂ ਭਰਾ ਵੀ ਆ ਸਾਡੇ ਮੁਸਲਮਾਨ ਭਰਾ ਵੀ ਆ ਸਿੱਖ ਵੀ ਆ ਇਹ ਤੇ ਸਾਂਝਾ ਮੁੱਦਾ ਇਸ ਕਰਕੇ ਵੇਖੋ ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ ਜਦੋਂ ਹੜੋਂਦੇ ਆ ਤੇ ਇਹ ਡੁੱਬਣ ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ ਪੰਜਾਬ ਤੇ ਇਹ ਚਾਹੁੰਦਾ ਵੀ ਉਹਦੇ ਤੇ ਗੌਰ ਕਰੋ ਪਰ ਇਹ ਹੋਰ ਖੋਣਾ ਚਾਹੁੰਦੇ ਆ ਇਹ ਬਿਲਕੁਲ ਠੀਕ ਨਹੀਂ ਆ ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਸ੍ਰੀ ਸਾਹਿਬ ਕਈ ਪਰਿਵਾਰੋਂ ਤੇ ਬੈਠੇ ਨੇ ਪਾਕਿਸਤਾਨੀ ਨਾਲ ਤੇ ਸ਼ਰੂਪ ਨੇ ਕਮਿਸ਼ਨ ਨੂੰ ਕੀ ਇੰਤਜ਼ਾਮ ਕੀਤਾ ਜਾ ਰਿਹਾ ਕੋਈ ਸਹੂਲਤਾਂ ਬਹੁਤ ਜ਼ਿਆੜੀ ਹੈ ਲੰਗਰ ਦਾ ਪ੍ਰਬੰਧ ਕਰਤਾ ਜੀ ਜੀ ਹੋਰ ਵੀ ਜਿਹੜੀ ਲੋੜ ਹੋਊਗੀ ਐ ਜੀ ਪੀ ਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ ਜੀ ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣਗੇ ਪ੍ਰਬੰਧ ਕੋਈ ਮਸਲਾ ਹੀ ਨਹੀਂ ਬੱਚਿਆਂ ਲਈ ਦੁੱਧ ਜਾ ਰਿਹਾ ਜੀ ਖਾਣ ਪੀਣ ਦਾ ਰਸਣ ਰੈਫਰੈਂਸ ਮੇਰਾ ਵੀ ਕੀਤਾ ਜਾਵੇ ਦੋਨਾਂ ਦਾ ਬਿਲਕੁਲ ਕੀਤਾ ਜਾਊਗਾ ਜੀ ਜੋ ਡਿਮਾਂਡ ਹੋਊਗੀ ਐ ਜੀ ਪੀ ਸੀ ਸਿੱਖਾਂ ਦੀ ਨੁਮਾਇੰਦਾ ਸੰਸਥ ਸਰਦਾਰ ਹਰਜਿੰਦਰ ਸਿੰਘ ਧਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਉਪਰਾਲੇ ਕੀਤੇ ਜਾਣਗੇ